ਜਿਹੜੇ ਦੋ ਛੋਟੇ ਵਛੜੇ ਨੇ, ਇੱਕ ਤਾਂ ਨਿਊਲੀ ਬੋਰਨ ਹੈਗਾ ਵਛੜਾ, ਇੱਕ ਹੋਰ ਵਛੜਾ ਜਿਹਨਾਂ ਦੀ ਡੈਥ ਹੋਈ ਆ, ਉਹਨਾਂ ਦਾ ਪੋਸਟਮਾਰਟਮ ਕਰਾ ਕੇ ਅਸਲ ਕਾਰਨਾਂ ਦਾ ਪਤਾ ਕਰਨਗੇ। ਉਹਨਾਂ ਦਾ ਚਮੜਾ ਉਤਾਰ ਕੇ ਗਾਹਾਂ ਵੇਚਿਆ ਜਾਂਦਾ ਹੈ। ਆਮ ਤੌਰ ਤੇ ਪਿੰਡਾਂ ਵਿੱਚ ਪੁਰਾਣਾ ਰਿਵਾਜ ਆ ਤੇ ਔਰ ਉਸੇ ਪਿੰਡ ਵਿੱਚ ਹੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਆ ਡੇਰਾ ਰੱਖਿਆ ਹੋਇਆ। ਤੇ ਗੁਪਤ ਸੂਚਨਾ ਇਹ ਸੀਗੀ ਕਿ ਉਹ ਇਸ ਦੀ ਆੜ ਵਿੱਚ, ਚਮੜੇ ਦੀ ਆੜ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਪਸ਼ੂਆਂ ਨੂੰ ਲੈ ਕੇ ਆਉਂਦੇ ਆ, ਜਿਹਦੇ ਸਪੈਸ਼ਲੀ ਗਾਵਾਂ ਤੇ ਗੋਕਾ ਜਿਹੜੀ ਹੈਗੀ ਆ ਉਹ ਹੁੰਦੇ ਆ। ਦੇ ਹਾਲਾਤ ਦੇ ਮੁਤਾਬਕ ਉਹਨਾਂ ਦੀ ਡੈਥ ਹੋਏਗੀ। ਬਾਕੀ ਉਹਨਾਂ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ, ਜਿਹੜੇ ਦੋ ਬਛੜੇ ਮਿਲੇ ਆ, ਕਿ ਕਿਹਨਾਂ ਕਾਰਨਾਂ ਕਰਕੇ ਡੈਥ ਹੋਈ ਆ। ਘਰ ਦੇ ਅੰਦਰੋਂ ਕਾਉ ਸਲਾਟਰਿੰਗ ਕਰਨ ਦੇ ਜਿਹੜੇ ਹੈਗੇ ਆ, ਜਾਨਵਰ ਨੂੰ ਮਾਰਨ ਦੇ ਹਥਿਆਰ ਬਰਾਮਦ ਹੋਏ ਆ। ਗਊਸ਼ਾਲਾ ਭੇਜ ਦਿੱਤਾ ਗਿਆ ਫਰਦਰ ਇਲਾਜ ਲਈ, ਜਿਹਨਾਂ ਚੋਂ ਕੁਝ ਬਿਮਾਰ ਨੇ ਤੇ ਕੁਝ ਜਿਹੜੀਆਂ ਹੈਗੀਆਂ ਤੰਦਰੁਸਤ ਆ। ਉਹਨਾਂ ਸਾਰਿਆਂ ਦਾ ਡਾਕਟਰੀ ਮੁਆਇਨਾ ਕਰਾਇਆ ਜਾ ਰਿਹਾ।
ਪਠਾਨਕੋਟ ਪੁਲਿਸ ਨੂੰ ਹਾਸਿਲ ਹੋਈ ਵੱਡੀ ਕਾਮਯਾਬੀ। ਮਿਲੀ ਸੂਚਨਾ ਅਨੁਸਾਰ ਦੱਸ ਦਈਏ, ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਇੱਕ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਐਸਐਚਓ ਨੇ ਪਠਾਨਕੋਟ ਸਦਰ ਏਰੀਆ 'ਚ ਪੈਂਦੇ ਪਿੰਡ ਖੰਨੀ ਖੂਹੀ ਵਿੱਚ ਰੇਡ ਕੀਤੀ ਅਤੇ ਇਸ ਰੇਡ ਕਰਨ ਦੇ ਕਾਰਨ ਵਿਕਟਰ ਮਸੀਹ ਸਣੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜੋ ਕਿ ਪਸ਼ੂ ਅਤੇ ਗਾਵਾਂ ਗੋਕਾਂ ਦੀ ਚਮੜੀ ਦਾ ਕੰਮ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜੋ ਕਿ ਗਾਵਾਂ ਅਤੇ ਗੋਕਾਂ ਨੂੰ ਵੱਖ-ਵੱਖ ਏਰੀਆ 'ਚੋਂ ਲਿਆ ਕੇ ਉਹਨਾਂ ਨੂੰ ਨਰੜ ਕੇ ਰੱਖਦੇ ਸਨ ਅਤੇ ਰੇਡ ਮਾਰਨ ਦੌਰਾਨ ਜੋ ਚੀਜ਼ਾਂ ਗ੍ਰਿਫਤਾਰ ਹੋਈਆਂ ਨੇ, ਤੁਹਾਨੂੰ ਦੱਸ ਦਈਏ ਕਿ ਘਰ ਵਿੱਚੋਂ ਗਾਵਾਂ ਜਾਨਵਰਾਂ ਨੂੰ ਮਾਰਨ ਵਾਲਾ ਹਥਿਆਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਇਸ ਦੇ ਨਾਲ ਹੀ ਇੱਕ ਗੱਡੀ ਜਿਸ ਵਿੱਚ ਕਿ ਉਹ ਗਾਵਾਂ ਅਤੇ ਗੋਕਾਂ ਨੂੰ ਲਿਆਂਦੇ ਸਨ ਅਤੇ ਉਸ ਤੋਂ ਬਾਅਦ ਉਹਨਾਂ ਦਾ ਮੀਟ ਜਿਹੜਾ ਹੈ ਉਹ ਵੱਖ-ਵੱਖ ਥਾਵਾਂ ਤੇ ਟਰਾਂਸਪੋਰਟ ਕਰਦੇ ਸਨ, ਇੱਕ ਗੱਡੀ ਬਰਾਮਦ ਹੋਈ ਹੈ। ਇਸ ਦੇ ਨਾਲ ਦੱਸ ਦਈਏ, ਮਿਲੀ ਸੂਚਨਾ ਦੇ ਆਧਾਰ ਤੇ ਪਤਾ ਲੱਗਿਆ ਹੈ ਕਿ ਉਹ ਇੱਕ ਗਾਵਾਂ ਨੂੰ ਨਰੜ ਕੇ ਰੱਖਦੇ ਸਨ ਅਤੇ 21 ਪਸ਼ੂਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ। ਐਸਐਚਓ ਦੁਆਰਾ ਜਿਹੜੀ ਰੇਡ ਹੈ, ਐਸਐਚਓ ਨੇ ਰੇਡ ਕੀਤੀ ਤੇ ਉਹਨਾਂ ਚੋਂ 21 ਪਸ਼ੂਆਂ ਨੂੰ ਗ੍ਰਿਫਤਾਰ ਜਿਹੜਾ ਹੈ ਉਹ ਕਰ ਲਿਆ ਗਿਆ ਹੈ, ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਉਹਨਾਂ ਨੂੰ ਉਸ ਤੋਂ ਬਾਅਦ ਜਾਂਚ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਦੋ ਵਛੜੇ ਜਿਹੜੇ ਨੇ ਉਹ ਇੱਕ ਤੇ ਨਵਾਂ ਜੰਮਿਆ ਵਛੜਾ ਹੈ ਅਤੇ ਇੱਕ ਜਿਹੜਾ ਹੈ ਉਹ ਮਰ ਚੁੱਕਿਆ ਹੈ। ਦੋ ਵਛੜੇ ਜਿਹੜੇ ਨੇ ਉਹ ਮਰ ਚੁੱਕੇ ਨੇ, ਇੱਕ ਨਵਾਂ ਜੰਮਿਆ ਹੈ ਤੇ ਇੱਕ ਹਾਲਾਂਕਿ ਥੋੜਾ ਜਿਹਾ ਵੱਡਾ ਹੈ। ਦੱਸ ਦਈਏ ਕਿ ਇਹਨਾਂ ਪਸ਼ੂਆਂ ਨੂੰ ਗਊਸ਼ਾਲਾ ਭੇਜ ਦਿੱਤਾ ਗਿਆ ਹੈ ਪੁਲਿਸ ਦੁਆਰਾ, ਪੰਜਾਬ ਪੁਲਿਸ ਪਠਾਨਕੋਟ ਦੁਆਰਾ ਇਹਨਾਂ ਨੂੰ ਗਊਸ਼ਾਲਾ ਵਿੱਚ ਭੇਜ ਦਿੱਤਾ ਗਿਆ। ਬਣਦੀ ਡਾਕਟਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਵੱਡੀ ਕਾਮਯਾਬੀ ਜਿਹੜੀ ਹੈ ਪਠਾਨਕੋਟ ਪੁਲਿਸ ਨੂੰ ਹਾਸਿਲ ਹੋਈ ਹੈ। ਵਿਕਟਰ ਮਸੀਹ ਸਣੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਖੰਨੀ ਖੂਹੀ ਵਿੱਚ ਆਪਣਾ ਡੇਰਾ ਜਿਹੜਾ ਹੈ ਲਗਾ ਕੇ ਬੈਠੇ ਸਨ, ਜਿੱਥੇ ਗਾਵਾਂ ਅਤੇ ਗੋਕਾ ਪਸ਼ੂਆਂ ਨੂੰ ਰੱਖਿਆ ਜਾਂਦਾ ਸੀ, ਨਰੜ ਕੇ ਰੱਖਿਆ ਜਾਂਦਾ ਸੀ। ਮਿਲੀ ਸੂਚਨਾ ਅਨੁਸਾਰ ਦੱਸ ਦੇਈਏ ਕਿ ਪਤਾ ਲੱਗਿਆ ਹੈ ਕਿ ਇਹ ਮੀਟ ਜਿਹੜਾ ਹੈ, ਗਾਵਾਂ ਤੇ ਗੋਕਾ ਦਾ ਮੀਟ ਜਿਹੜਾ ਹੈ, ਗਾਵਾਂ ਦਾ ਮੀਟ J&K ਵਿੱਚ ਸਪਲਾਈ ਜਿਹੜਾ ਹੈ ਉਹ ਕਰਦੇ ਸਾਂ। ਇਸ ਦੇ ਨਾਲ ਨਾਲ ਪਤਾ ਲੱਗਿਆ ਹੈ ਕਿ ਉਹ ਇਹ ਜਿਹੜਾ ਮੀਟ ਹੈ ਗਾਵਾਂ ਦਾ, J&K ਦੇ ਨਾਲ ਲੱਗਦੀ ਹੋਰ ਵੀ ਕਈ ਪਾਸੇ, ਹੋਰ ਵੀ ਕਈ ਪਿੰਡਾਂ ਵਿੱਚ ਟਰਾਂਸਫਰ ਜਿਹੜਾ ਹੈ ਉਹ ਕਰਦੇ ਨੇ। ਟਰਾਂਸਪੋਰਟ ਲਈ ਇੱਕ ਗੱਡੀ ਜਿਹੜੀ ਹੈ ਉਹ ਬਰਾਮਦ ਹੋਈ ਹੈ। ਫਿਲਹਾਲ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਹੈ ਉਹ ਕਰ ਲਿਆ ਗਿਆ ਹੈ। ਮਿਲੀ ਸੂਚਨਾ ਅਨੁਸਾਰ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਸਾਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਵਿਕਟਰ ਮਸੀਹ ਦੇ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਐਸਐਸਪੀ ਦਾ ਕਹਿਣਾ ਹੈ ਕਿ ਇਹਨਾਂ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਜੀ, ਅੱਜ ਸਾਨੂੰ ਪਠਾਨਕੋਟ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਪਠਾਨਕੋਟ ਸਦਰ ਦੇ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਖੰਨੀ ਖੂਹੀ। ਖੰਨੀ ਖੂਹੀ ਪਿੰਡ ਦੇ ਵਿੱਚ ਵਿਕਟਰ ਮਸੀਹ ਨਾਂ ਦਾ ਇੱਕ ਵਿਅਕਤੀ ਆ, ਉਹਦੇ ਨਾਲ ਉਹਦੇ ਦੋ ਹੋਰ ਸਾਥੀ ਨੇ। ਉਹ ਜਿਹੜੇ ਹੈਗੇ ਆ ਬੇਸਿਕਲੀ ਉਹ ਚਾਮੜੀ ਦਾ ਕੰਮ ਕਰਦੇ, ਜਿਹੜੀ ਪਸ਼ੂਆਂ ਦਾ ਚਮੜਾ ਉਤਾਰ ਕੇ ਗਾਹਾਂ ਵੇਚਿਆ ਜਾਂਦਾ ਆ। ਆਮ ਤੌਰ ਤੇ ਪਿੰਡਾਂ ਵਿੱਚ ਪੁਰਾਣਾ ਰਿਵਾਜ ਆ ਤੇ ਔਰ ਉਸੇ ਪਿੰਡ ਵਿੱਚ ਹੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਆ ਡੇਰਾ ਰੱਖਿਆ ਹੋਇਆ। ਤੇ ਗੁਪਤ ਸੂਚਨਾ ਇਹ ਸੀਗੀ ਕਿ ਉਹ ਇਸ ਦੀ ਆੜ ਵਿੱਚ, ਚਮੜੇ ਦੀ ਆੜ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਪਸ਼ੂਆਂ ਨੂੰ ਲੈ ਕੇ ਆਉਂਦੇ ਆ, ਜਿਹਦੇ ਸਪੈਸ਼ਲੀ ਗਾਵਾਂ ਤੇ ਗੋਕਾ ਜਿਹੜੀ ਹੈਗੀ ਆ ਉਹ ਹੁੰਦੇ ਆ। ਉਹਨਾਂ ਪਸ਼ੂਆਂ ਨੂੰ ਲਿਆ ਕੇ ਇੱਕ ਵਾੜੇ ਦੇ ਵਿੱਚ ਰੱਖਿਆ ਜਾਂਦਾ, ਨੂੜ ਕੇ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਫਰਦਰ ਜਿਹੜੀ ਸਪਲਾਈ ਮੀਟ ਵਾਸਤੇ ਕੀਤੀ ਜਾਂਦੀ ਆ। ਤੇ ਅੱਜ ਜਿਹੜਾ ਹੈਗਾ ਮਾਰਨਿੰਗ CIA staff ਦੀ ਜਿਹੜੀ ਪੁਲਿਸ ਫੋਰਸ ਆ ਤੇ ਐਸਐਚਓ ਸਦਰ ਨੇ ਉਸ ਜਗ੍ਹਾ ਤੇ ਰੇਡ ਕੀਤਾ। ਉੱਥੋਂ ਜਿਹੜੀਆਂ ਹੈਗੀਆਂ ਸਾਨੂੰ 21 ਗਊਆਂ ਨਰੜ ਕੇ ਰੱਖੀਆਂ ਹੈਗੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ। ਉਹਦੇ ਵਿੱਚ ਕੁਝ ਬਿਮਾਰ ਵੀ ਸਨ ਤੇ ਕੁਝ ਦੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਹੈਗੇ ਆ ਬਿਮਾਰੀ ਕਾਰਨ ਉਹਨਾਂ ਦੀ ਜਿਹੜੀ ਸੀਗੀ ਉਹਨਾਂ ਦੇ ਜਿਹੜੇ ਜ਼ਖਮ ਵਗੈਰਾ ਵੀ ਹੋਏ ਸਨ, ਉਹ ਵੀ ਵਿੱਚ ਜਿਹੜੇ 21 ਪਸ਼ੂ ਜਿਹੜੇ ਜ਼ਿੰਦਾ ਬਰਾਮਦ ਕਰਕੇ ਉਹ ਰੈਸਕਿਊ ਕਰ ਲਏ ਗਏ ਆ। ਦੋ ਛੋਟੇ ਵਛੜੇ ਨੇ ਜਿਨ੍ਹਾਂ ਦੀ ਉੱਥੋਂ ਡੈੱਡ ਬੋਡੀ ਮਿਲੀ ਆ। ਹੁਣ ਜਾਂ ਤਾਂ ਉਹ ਕਿਸੇ ਪਿੰਡੋਂ ਲੈ ਕੇ ਆਏ ਹੋਣਗੇ, ਜਿਹੜੇ ਕਿ ਅੱਜ ਕੱਲ੍ਹ ਦੇ ਹਾਲਾਤ ਦੇ ਮੁਤਾਬਕ ਉਹਨਾਂ ਦੀ ਡੈਥ ਹੋਏਗੀ। ਬਾਕੀ ਉਹਨਾਂ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ, ਜਿਹੜੇ ਦੋ ਬਛੜੇ ਮਿਲੇ ਆ ਕਿ ਕਿਹਨਾਂ ਕਾਰਨਾਂ ਕਰਕੇ ਡੈਥ ਹੋਈ ਆ। ਘਰ ਦੇ ਅੰਦਰੋਂ ਕੌ ਸਲਾਟਰਿੰਗ ਕਰਨ ਦੇ ਜਿਹੜੇ ਹੈਗੇ ਆ ਜਾਨਵਰ ਨੂੰ ਮਾਰਨ ਦੇ ਹਥਿਆਰ ਬਰਾਮਦ ਹੋਏ ਆ। ਇੱਕ ਗੱਡੀ ਜਿਹਦੇ ਵਿੱਚ ਉਹ ਉਹਨੂੰ ਟਰਾਂਸਪੋਰਟ ਕਰਦੇ ਸੀਗੇ, ਪਸ਼ੂਆਂ ਨੂੰ ਲਿਆਉਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮੀਟ ਨੂੰ ਫਰਦਰ ਸਪਲਾਈ ਕਰਨਾ। ਇਹ ਜਿਹੜਾ ਮੀਟ ਹੈਗਾ ਹੈ ਕਠੂਏ ਏਰੀਏ ਦੇ ਵਿੱਚ, J&K ਦੇ ਵਿੱਚ, ਤੇ ਬਾਕੀ ਪੁੱਛਗਿੱਛ ਤੋਂ ਪਤਾ ਚੱਲੇਗਾ ਕਿ ਹੋਰ ਵੀ ਸਟੇਟਾਂ 'ਚ ਭੇਜਦੇ ਸੀਗੇ। ਇਹਦੇ 'ਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ।
ਜਿਹੜੀਆਂ 21 ਗਾਵਾਂ ਨੇ, ਉਹਨਾਂ ਨੂੰ ਰੈਸਕਿਊ ਕਰਕੇ ਗਊਸ਼ਾਲਾ ਭੇਜ ਦਿੱਤਾ ਗਿਆ ਫਰਦਰ ਇਲਾਜ ਲਈ, ਜਿਨ੍ਹਾਂ ਚੋਂ ਕੁਝ ਬਿਮਾਰ ਨੇ ਤੇ ਕੁਝ ਜਿਹੜੀਆਂ ਹੈਗੀਆਂ ਤੰਦਰੁਸਤ ਆ। ਉਹਨਾਂ ਸਾਰਿਆਂ ਦਾ ਡਾਕਟਰੀ ਮੁਆਇਨਾ ਕਰਾਇਆ ਜਾ ਰਿਹਾ, ਉਹਨਾਂ ਦਾ ਪ੍ਰੋਪਰ ਇਲਾਜ ਲਈ ਅਸੀਂ ਉਹਨਾਂ ਨੂੰ ਗਊਸ਼ਾਲਾ ਭੇਜ ਦਿੱਤਾ। ਤੇ ਜਿਹੜੇ ਦੋ ਛੋਟੇ ਵਛੜੇ ਨੇ, ਇੱਕ ਤਾਂ ਨਿਊਲੀ ਬੋਰਨ ਹੈਗਾ ਵਛੜਾ, ਇੱਕ ਹੋਰ ਵਛੜਾ ਜਿਹਨਾਂ ਦੀ ਡੈਥ ਹੋਈ ਆ, ਉਹਨਾਂ ਦਾ ਪੋਸਟਮਾਰਟਮ ਕਰਾ ਕੇ ਅਸਲ ਕਾਰਨਾਂ ਦਾ ਪਤਾ ਕਰਨਗੇ। ਇਹ ਫੜੇ ਜਾਣ ਦੇ ਨਾਲ ਸਾਨੂੰ ਇਸ ਗੱਲ ਦਾ ਹੈਗਾ ਕਿ ਇਹਨਾਂ ਦੇ ਪੂਰੇ ਗੈਂਗ ਦਾ ਫੜੇ ਜਾਣ ਕਰਕੇ 21 ਗਊਆਂ ਨੂੰ ਰੈਸਕਿਊ ਕਰ ਲਿਆ ਗਿਆ, ਜਿਹੜੇ ਕਿ ਜ਼ਿੰਦਾ। ਹੋ ਸਕਦਾ ਸੀ ਕਿ ਜੇਕਰ ਸੂਚਨਾ ਦੇਰੀ ਨਾਲ ਆਉਂਦੀ ਜਾਂ ਕੋਈ ਡਿਲੇ ਹੋ ਜਾਂਦੀ ਤੇ ਹੋ ਸਕਦਾ ਸੀ 21 ਗਊਆਂ ਦੀ ਜਿਹੜੀ ਹੈਗੀ ਉੱਥੇ ਉਹਨਾਂ ਦਾ ਵੀ ਉਸੇ ਤਰ੍ਹਾਂ ਹਾਲ ਕੀਤਾ ਜਾਂਦਾ। ਤੇ ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ ਤੇ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ।
ਦੋਸ਼ੀਆਂ ਦਾ
ਉਹ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਕਿਉਂਕਿ ਜਿਹੜੀ ਸੂਚਨਾ ਸੀਗੀ ਸਾਡੇ ਕੋਲ ਠੋਸ ਤੇ ਗੁਪਤ ਸੀਗੀ, ਇਸ ਕਰਕੇ ਤੁਰੰਤ ਉਹਦੇ ਤੇ ਅਸੀਂ ਕਾਰਵਾਈ ਕੀਤੀ। ਅੱਜ ਤੜਕੇ ਕਾਰਵਾਈ ਹੋਈ ਹੈ ਜੀ।
ਸਰ, ਇਹ ਜਿਹੜੀ ਤਸਕਰੀ ਕਰਦੇ ਜਾਂ ਨਾਲ ਲੱਗਦੇ ਜਿਹੜੇ ਸੂਬੇ ਹੈਗੇ ਉੱਧਰੋਂ ਵੀ?
ਦੇਖੋ, ਜਿਹੜੀ ਗਊ ਧਨ ਨੂੰ ਲੈ ਕੇ ਆਉਣਾ ਜਾਂ ਹੋਰ ਜਿਹੜੇ ਹੈਗੇ ਆ ਪਸ਼ੂਆਂ ਨੂੰ ਲੈ ਕੇ ਆਉਣਾ, ਉਹ ਤਾਂ ਆਪਣੇ ਆਸੇ-ਪਾਸੇ ਦੇ ਏਰੀਏ ਕਿਤੇ ਨਾ ਕਿਤੇ ਉਹ ਇਹ ਲੈ ਕੇ ਆ ਰਹੇ ਸੀਗੇ, ਜਿਹਦੇ ਚ ਅਵਾਰਾ ਪਸ਼ੂ ਵੀ ਹੋ ਸਕਦੇ ਆ ਜਾਂ ਕੋਈ ਜਿਹੜਾ ਪਸ਼ੂ ਬਿਮਾਰ ਹੋ ਜਾਂਦਾ, ਉਹਨੂੰ ਲੋਕ ਅਕਸਰ ਵੇਚ ਦਿੰਦੇ ਆ, ਜਾਂ ਮੋਸਟਲੀ ਤਾਂ ਇਹ ਅਵਾਰਾ ਪਸ਼ੂ ਨੇ ਜਿਹਨਾਂ ਨੂੰ ਲਿਆ ਕੇ ਇਹ ਇੱਥੇ ਇਸ ਤਰ੍ਹਾਂ ਦਾ ਕਾਰਾ ਕਰਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੱਥੇ ਵੀ ਇਹਨਾਂ ਦਾ ਸੀ, ਉਹ ਸਾਰਾ ਅਸੀਂ ਹੁਣ ਇੰਟਰੋਗੇਟ ਕਰ ਰਹੇ ਹਾਂ, ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ। ਤੋਂ ਕਿੱਥੇ-ਕਿੱਥੇ ਇਹਦੀ ਜਿਹੜੀ ਹੈਗੀ ਸਪਲਾਈ ਦਿੰਦੇ ਰਹੇ, ਕਿਹਨੂੰ ਕਿਹਨੂੰ ਦਿੰਦੇ ਰਹੇ। ਮੋਸਟਲੀ ਆਊਟ ਆਫ ਸਟੇਟ ਆ, ਇੱਥੇ ਕੰਜ਼ੰਪਸ਼ਨ ਨਹੀਂ ਹੈ, ਨਾਲ ਐਡਜੋਇਨਿੰਗ ਸਟੇਟ J&K ਉੱਥੇ ਆ, ਜਾਂ ਫਿਰ ਇਹ ਯੂਪੀ ਵਗੈਰਾ ਭੇਜਦੇ ਆ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।